ਦੇਣ ਵਾਲਾ ਹੈ, ਜਿਸ ਨੂੰ ਅਸੀਂ ਜਿਸ ਤੋਂ ਅਸੀਂ ਗਿਆਨ ਲੈਣ ਵਾਸਤੇ ਅੱਜ ਅਸੀਂ ਆਪਣੇ ਘਰ ਬੈਠ ਪ੍ਰਕਾਸ਼ ਕੀਤਾ ਹੈ। ਸਾਰੀ ਸੰਗਤ ਨਹੀਂ ਬਲਕਿ ਪੂਰਾ ਪਰਿਵਾਰ ਨਤਮਸਤਕ ਹੋ ਕੇ ਪਰਮਾਤਮਾ ਅੱਗੇ। ਇਹ ਪਰਮਾਤਮਾ ਜਿਵੇਂ ਭਾਈ ਸਾਹਿਬ ਨੇ ਸ਼ਬਦ ਪੜ੍ਹੇ ਹਨ, ਇਹਨਾਂ ਸ਼ਬਦਾਂ ਦੇ ਨਾਲ, ਇੰਨੀ ਬਾਣੀ ਦੇ ਨਾਲ ਜੋੜਨ ਦੀ ਸਾਨੂੰ ਇੱਕ ਕੋਸ਼ਿਸ਼ ਬੜੀ ਕਰ ਤਾਂ ਕਿ ਕੁਛ ਨਾ ਕੁਛ ਇਨਸਾਨ ਜੋ ਜੀਵਨ ਦੇ ਵਿੱਚ ਚੰਗਾ ਕਰਕੇ ਜਾਵੇ, ਹੋਰ ਕੁਛ ਨਹੀਂ ਸਿਰਫ। ਮੰਦਰ ਹੋਵੇ, ਮਸਜਿਦ ਹੋਵੇ, ਗੁਰਦੁਆਰਾ ਹੋਵੇ, ਸੱਚ ਜਾਣਿਓ ਮਨੁੱਖ ਤਾਈਓ ਉੱਥੇ ਜਾਂਦਾ ਹੈ ਕੁਛ ਲੈਣ ਲਈ, ਕੁਛ ਕੁਛ ਕਰਨ ਲਈ ਆਪਣੇ ਵਾਸਤੇ। ਕਦੇ ਇਹ ਨਹੀਂ ਕਹਿ ਸਕਦੇ ਕਿ ਕੋਈ ਮਨੁੱਖ ਜਾ ਕੇ ਕਿਸੇ ਧਰਮ ਸਥਾਨ ਤੇ ਗਿਆ ਹੋਵੇ ਤੇ ਦੂਜੇ ਵਾਸਤੇ ਕੁਛ ਮੰਗਿਆ ਹੋਵੇ, ਪਰ ਮਨੁੱਖ ਨੂੰ ਇਹ ਨਹੀਂ ਪਤਾ ਕਿ ਮੈਂ ਇਸ ਜੂਨ ਦੇ ਵਿੱਚ ਆਇਆ, ਇਸ ਜੂਨ ਦਾ ਜੋ ਹੈ ਬਚਪਨ ਕੀ ਸੀ, ਕੀ ਬੁਢੇਪਾ ਕੀ ਸੀਗਾ ਤੇ ਅੰਤ ਵਾਲਾ ਸਮਾਂ ਕੀ ਸੀ। ਪਾਤਸ਼ਾਹ ਕਹਿੰਦੇ ਥਾਕੇ ਨੇਨ ਸਰਵਨ ਸੁਨ ਥਾਕੇ।
ਵਾਹਿਗੁਰੂ।
ਇਹ ਪ੍ਰਮਾਤਮਾ ਤੂੰ ਦੇਖ ਲੈ, ਮੈਂ ਆਪਣੀ ਜ਼ਬਾਨੀ ਦੀ ਗੱਲ ਕਰਦਾ। ਮੈਂ ਭਾਈ ਸਾਹਿਬ ਭਾਈ ਓਂਕਾਰ ਸਿੰਘ ਦੇ ਨਾਲ ਬੇਕਰੀ ਦੇ ਕੰਮ ਕਰਿਆ ਕਰ ਸਨ, ਅਸੀਂ ਬੈਠਦੇ ਕਰਿਆ ਕਰਦੇ। ਪਾਪਾ ਬੀਜਾ ਸਿੰਘ ਜੀ ਕਹਾਣੀ ਵੀ ਚਲਾਇਆ ਕਰਦੇ ਤੇ ਆਏ ਸਨ, ਪਰ ਸਾਡਿਆਂ ਦੇਖਦਿਆਂ ਦੇਖਦਿਆਂ ਹੀ ਇਹ ਦੁਨੀਆ ਦਾ ਰੂਪ, ਦੁਨੀਆ ਦੀ ਜੀ ਇਹ ਸੁੰਦਰਤਾ ਸੀ ਸਾਡੇ ਸਾਹਮਣੇ ਚਲੀ ਗਈ। ਪਰ ਮਨੁੱਖ ਇਹ ਨਹੀਂ ਸੋਚ ਸਕਿਆ ਕਿ ਮੈਂ ਪ੍ਰਕਾਸ਼ ਕੀਤਾ ਗੁਰੂ ਗ੍ਰੰਥ ਸਾਹਿਬ, ਇਸ ਗੁਰੂ ਗ੍ਰੰਥ ਸਾਹਿਬ ਨੇ ਸਾਨੂੰ ਸੇਧ ਕੀ ਦੇਣੀ ਸੀ। ਜਹਾਂ ਗਿਆਨ ਤਹਾਂ ਧਰਮ। ਗਿਆਨ ਉੱਥੇ ਹੈ ਜਿੱਥੇ ਧਰਮ ਹੈ। ਪ੍ਰੋਗਰਾਮ ਦੀ ਗੱਲ ਕੀਤੀ ਜਾਏ, ਇਹ ਧਰਮ ਦੇ ਨਾਲ ਪ੍ਰੋਗਰਾਮ ਅੱਜ ਵਾਲਾ ਨਹੀਂ। ਬਾਖੀਆਂ ਚੌਰਸੀਆਂ ਬਣਾਉਣੀਆਂ ਧਰਮ ਦੇ ਨਾਲ, ਮਰਿਆਦਾ ਨਹੀਂ। ਪਰ ਵਕਤ ਇਹ ਹੈ ਕਿ ਕਿਸੇ ਨੂੰ ਛੋੜ ਕੇ ਬਾਹਰ ਨਹੀਂ ਜਾ ਸਕਦੇ। ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ। ਦੋ ਗੱਲਾਂ ਜ਼ਰੂਰ ਕਹਿਣੀਆਂ ਪੈਣਗੀਆਂ ਮਨੁੱਖ ਨੂੰ। ਥਾਕੇ ਨੇਨ ਸਰਵਨ ਸੁਨ ਥਾਕੇ, ਥਾਕੀ ਸੁੰਦਰ ਕਾਇਆ। ਕਹਿੰਦੇ ਮਨੁੱਖ ਤੇਰੇ ਹੀ ਸੁੰਦਰ ਕਾਇਆ ਵੀ ਥੱਕ ਗਈ ਹੈ, ਜਿਹੜਾ ਸਰੀਰ ਸਾ ਇਹ ਵੀ ਖਤ ਸਿਰਾ ਹਾਕ ਦੀ ਸਭ ਮਤ ਥਾਕੀ। ਕਈ ਮਨੁੱਖ ਕਹਿੰਦੇ ਨੇ ਉਹ ਆਪਣੀ ਮੱਤ ਖੋ ਜਾਂਦੇ ਨੇ, ਉੱਚੇ ਜੀਆਂ ਕੁੱਚੇ ਜੀਆਂ ਗੱਲਾਂ ਕਰਦੇ। ਪਰਮਾਤਮਾ ਕਹਿੰਦਾ ਉਹ ਵਕਤ ਵੀ ਤੈਨੂੰ ਆ ਜਾਏਗਾ, ਤੇਰੀ ਮੱਤ ਵੀ ਕੰਮ ਨਹੀਂ। ਕਹਿੰਦਾ ਕਿ ਤੇਰਾ ਖਾਕ ਦੀ ਸਭ ਮਤ ਆਖੀ, ਏਕ ਨਾ ਥਾਕਸ ਮਾਇਆ। ਆ ਮਾਇਆ ਕੀ ਹੈ? ਉਹਦੇ ਮਾਇਆ ਪੈਸਿਆਂ ਦੀ ਗੱਲ ਨਹੀਂ ਕਰ ਸਕਦੇ। ਪਰਮਾਤਮਾ ਨੇ ਪਹਿਲੇ ਕਹਿੰਦੇ ਕਿ ਥਾਕੇ ਨੇਨ, ਇਹ ਵੀ ਮਾਇਆ ਹੈ। ਇਹ ਮੇਰੇ ਨੇਨ ਵੀ ਕਸੂਰਵਾਰ ਹਨ, ਮੇਰੀ ਅੱਖਾਂ ਵੀ ਕਸੂਰਵਾਰ ਹਨ। ਜੋ ਮੈਂ ਕੋਈ ਐਸੀ ਚੀਜ਼ਾਂ ਦੇਖ ਰਿਹਾ ਸੰਸਾਰ ਦੇ, ਪ੍ਰਮਾਤਮਾ ਕਹਿੰਦਾ ਤੈਨੂੰ ਅੱਖਾਂ ਦਿੱਤੀਆਂ ਸਨ ਚੰਗਿਆਂ ਕੰਮਾਂ ਲਈ, ਸਰਵਣ ਸੁਣ ਥਾਕੇ, ਕੰਨ ਦਿੱਤੇ ਸਨ ਚੰਗੇ ਸੁਣਨ ਲਈ, ਉਹ ਵੀ ਗਲਤ ਪ੍ਰਯੋਗ ਕਰ ਰਹੇ। ਪਰ ਪਰਮਾਤਮਾ ਕਹਿੰਦੇ ਗੋਬਿੰਦ ਹਮ ਐਸੇ ਅਪਰਾਧੀ। ਮੁੜ ਕੇ ਸਰੀਰ ਦੀ ਗੱਲ ਆਈ, ਮੈਂ ਪੰਜ ਮਿੰਟਾਂ ਭਾਈ ਸਾਹਿਬ ਨੇ ਦਿੱਤੇ, ਸਕੱਤਰ ਸਾਹਿਬ ਨੇ, ਕੋਸ਼ਿਸ਼ ਕਰਾਂਗੇ, ਨਜਿੱਠਾਂਗੇ ਇਸ ਦੇ ਵਿੱਚ। ਕਹਿੰਦੇ ਕਿ ਗੋਬਿੰਦ ਹਮ ਐਸੇ ਅਪਰਾਧੀ ਜਿਨ ਜੀਉ ਪਿੰਡ ਥਾਹ ਦੀਆ। ਇਹ ਪ੍ਰਮਾਤਮਾ ਮੈਨੂੰ ਇਹ ਸਰੀਰ ਦਿੱਤਾ, ਤੂੰ ਇਤਨਾ ਸੋਹਣਾ ਸੁਨੱਖਾ ਸਰੀਰ ਦਿੱਤਾ, ਜਿਹਦੇ ਚ ਦੰਦ ਹਨ, ਜਿਹਦੇ ਚ ਅੱਖਾਂ ਹਨ, ਜਿਹਦੇ ਸਰੀਰ ਹਨ, ਹਰ ਹਿੱਸਾ ਹੈ। ਇਹ ਸਾਰਾ ਸਰੀਰ ਸੀ, ਇਸ ਦੀ ਮੈਂ ਪਾਲਣਾ ਨਹੀਂ ਕਰ ਸਕਿਆ, ਇਸ ਸਰੀਰ ਦਾ ਮੈਂ ਸਹੀ ਢੰਗ ਦੇ ਨਾਲ ਪ੍ਰਯੋਗ ਨਹੀਂ ਕਰ ਸਕਿਆ। ਗੋਬਿੰਦ ਹਮ ਐਸੇ ਅਪਰਾਧੀ ਜਿਨ ਜੀਉ ਪਿੰਡ ਥਾਹ ਦੀਆ, ਇਸ ਕੀ ਭਉ ਭਗਤ। ਮੈਂ ਸਰੀਰ ਦੀ, ਮੈਂ ਜਿਹੜਾ ਸਰੀਰ ਲਿਆ ਕੇ ਦੁਨੀਆ ਦੇ ਵਿੱਚ ਆਇਆ, ਇਸ ਸਰੀਰ ਦੀ ਸਹੀ ਤਰੀਕੇ ਨਾਲ ਪ੍ਰਯੋਗ ਤੇ ਮੈਂ ਇਸ ਦੀ ਚਿੰਤਾਵਾਂ ਨਹੀਂ ਕਰ ਸਕਿਆ, ਸਿਰਫ ਤਾਂ ਸਿਰਫ ਇਹ ਦੁਨੀਆ ਦੇ ਵਿੱਚ ਦੌੜਨ ਵਾਸਤੇ। ਫਿਰ ਪ੍ਰਮਾਤਮਾ ਉੱਪਰਲੀਆਂ ਸਭ ਸ਼ੁਰੂਆਤ ਵਿੱਚ ਕਹਿੰਦੇ ਕਵਨ ਕਾਜ ਸਿਰਜੇ ਜਗ ਭੀਤਰ। ਬਾਹਰ ਸੰਗਤ ਬੈਠੀ ਹੈ, ਅੱਜ ਅਸੀਂ ਸੋਚਣਾ ਹੈ ਕਿ ਵੀ ਕਵਨ ਕਾਜ, ਮੈਂ ਕਿਹੜੇ ਕਾਜ ਦੇ ਵਿੱਚ ਆਇਆ। ਕਵਨ ਕਾਜ ਸਿਰਜੇ ਜਗ ਭੀਤਰ ਜਵਨ ਕਵਨ ਫਲ ਪਾਇਆ। ਮਤਲਬ ਤੂੰ ਜੰਮ ਕੇ ਆਇਆ ਤੇ ਕਿਹੜਾ ਫਲ ਪਾ ਦਿੱਤਾ ਇੱਥੇ ਆ ਕੇ, ਤੂੰ ਲਿਆ ਕੀ? ਕਹਿੰਦੇ ਤਰਨ ਤਾਰਨ ਚਿੰਤਾ ਮਨ, ਇੱਕ ਨਿਮਖ ਨਾ ਤਿਉ ਮਨ। ਪਰ ਤਨ ਪਰਤੀ ਨਿੰਦਾ ਪਰ ਅਪਵਾਦ ਨਾ ਛੂਟੈ, ਆਵਾ ਗੌਨ ਹੋਤ ਹੈ ਫੁਨ ਫੁਨ। ਇਹ ਪ੍ਰਸੰਗ ਨਾ ਮਨੁੱਖ ਤੂੰ ਇਹ ਨਾ ਸੋਚੀ ਮੈਂ ਚਲਾ ਜਾਵਾਂਗਾ ਤੇ ਜੰਮਣਾ ਮਰਨਾ ਮੁੱਕ ਵਿਕ ਜਾਏ, ਇਹ ਚੱਲਦਾ ਵੇ, ਪ੍ਰਸੰਗ ਨਾ ਟੁੱਟੈ। ਕਹਿੰਦੇ ਕਿ ਫਿਰ ਗੱਲ ਕੀ ਸੀ, ਹੁਣ ਤੂੰ ਸਮਝਦਾ ਕਿਉਂ ਨਹੀਂ ਹੈ? ਜੇ ਤੇਰੇ ਕੋਲ ਗਿਆਨ ਰੂਪੀ ਸ਼ਬਦ ਹੈ, ਤੂੰ ਸਮਝਿਆ ਕਿਉਂ ਨਹੀਂ? ਕਹਿੰਦੇ ਕਿ ਜੇ ਕਰ ਕਥਾ, ਭਾਈ ਸਾਹਿਬ ਭਾਈ ਪਟਾ ਸਿੰਘ ਬੜੇ ਸਕਾਲਰ ਹਨ, ਕਥਾ ਵੀ ਕਰਦੇ ਨੇ। ਕਹਿੰਦੇ ਜੇ ਕਰ ਕਥਾ ਹੋਤ ਸੰਤਨ, ਜਿਸ ਪ੍ਰਮਾਤਮਾ ਦੇ ਘਰ ਦੇ ਵਿੱਚ ਇਸ ਗੁਰੂ ਲਿਆਂਦਾ ਆ, ਸੰਗਤਾਂ ਆਈਆਂ, ਤੇ ਕਹਿੰਦੇ ਜੇ ਕਰ ਕਥਾ ਹੋਤ ਸੰਤਨ ਦੀ ਇੱਕ ਨਿਮਖ ਨਾ ਕੀਨੋ ਮੇ ਫੇਰਾ। ਮੈਂ ਕਿਤੇ ਫੇਰਾ ਨਹੀਂ ਪਾਇਆ, ਮੈਂ ਸਮਝਿਆ ਕੁਝ, ਲਿਆ ਕੇ ਰੱਖ ਦਿੱਤਾ, ਮੱਥੇ ਟੇਕ ਦਿੱਤੇ, ਬੜੇ ਤਰੀਕੇ ਨਾਲ ਨਮਸਕਾਰ ਕੀਤਾ, ਪੈਸੇ ਸੁੱਟੇ, ਪਰ ਇੱਕ ਨਿਮਖ ਨਾ ਕੀਨੋ ਮੇ ਫੇਰਾ। ਫਿਰ ਪ੍ਰਮਾਤਮਾ ਅਗਲੀ ਪੰਕਤੀ ਜਵਾਬ ਬੜਾ ਸੋਹਣਾ ਦਿੰਦਾ, ਬਸ ਸੁਣ ਕੇ ਜਾਣਾ ਪਏਗਾ ਤੁਹਾਨੂੰ, ਸੰਗਤ ਵਿੱਚ ਬੈਠੇ ਹੋ। ਕਹਿੰਦੇ ਲੰਪਟ ਚੋਰ ਦੂਤ ਮਤਵਾਰੇ। ਭਾਈ ਸਾਹਿਬ ਕਹਿੰਦੇ ਲੰਪਟ ਚੋਰ ਦੂਤ ਮਾਰੇ, ਇਹਨਾਂ ਲੰਪਟ ਤੋਂ ਪਾ ਗਿਆ ਕਿਤੇ ਚਿਮੜਿਆ ਗਿਆ ਹੈ, ਚੋਰ ਤੇ ਦੂਤ ਉਹਨਾਂ ਦੇ ਨਾਲ ਜੁੜਿਆ, ਤੇਰਾ ਮਨ ਜਿਹੜਾ ਨਾ ਬੜਿਆ ਹੋਰ ਤਰੀਕਿਆਂ ਦੇ ਲੋਕ ਸੁੱਟ ਸੁੱਟਦੇ ਬੜਿਆ। ਕਹਿੰਦੇ ਲੰਪਟ ਚੋਰ ਦੂਤ ਮਤਵਾਰੇ ਕਿਨ ਸੰਗ ਸਦਾ ਸਾਲਾ ਬਸੇਰਾ ਹੋ ਗਿਆ ਮਤਵਾਰੇ। ਪਰ ਪਾਤਸ਼ਾਹ ਜੀ ਇਹ ਚੀਜ਼ਾਂ ਸਾਡੇ ਸਮਝਣੀਆਂ ਆਉਣੀਆਂ ਚਾਹੀਦੀਆਂ ਕਿ ਅੱਖੀ ਵੇਖ ਨਾ ਰਜੀਆਂ ਬਹੁ ਰੰਗ ਤਮਾਸ਼ੇ, ਉਸਤਤ ਨਿੰਦਾ ਕੰਨ ਸੁਣ। ਅਸੀਂ ਉਸਤਤ ਤਾਂ ਬੜੀ ਸੁਣਾਇਆ ਕਰਦੇ ਹਾਂ, ਕੰਨ ਸੁਣ ਰੋਵਨ ਕੈ ਹਾਸੇ ਰਜ ਨਾ ਕੋਈ ਜੀਵਿਆ। ਇਹ ਕਿਤੇ ਸੋਚ ਸਕਦੇ ਹੋ ਕਿ ਕੋਈ ਰੱਜ ਕੇ ਇਨਸਾਨ ਜੀਵਦਾ? ਰਜ ਨਾ ਕੋਈ ਜੀਵਿਆ ਹਰ ਭੋਗ ਭਲਾਸੀ। ਇਹ ਪ੍ਰਮਾਤਮਾ ਦੀ ਬਾਣੀ ਹੈ ਜਿਹਦੇ ਨਾਲ ਅਸੀਂ ਜੁੜੇ ਹਾਂ। ਮੈਂ ਇੱਕ ਗੱਲ ਆਪ ਜੀ ਨੂੰ ਕਹਿ ਦੇਵਾਂ, ਇਹ ਪਰਿਵਾਰ ਭਾਈ ਸਾਹਿਬ ਓਂਕਾਰ ਸਿੰਘ ਹੋਰਾਂ ਦਾ ਹੈ। ਯੂਪੀ ਜੀ ਇਹਨਾਂ ਦੇ ਦਮਾਦ ਹਨ, ਤਿੰਨ ਤਿੰਨ ਭਰਾ ਹਨ, ਓਂਕਾਰ ਸਿੰਘ ਜੀ ਇੱਕ, ਦੂਸਰੇ ਛੋਟੇ ਭਰਾ ਸਨ। ਮੈਂ ਗੱਲ ਇੱਕ ਕਹਿ ਦੇਵਾਂ ਆਪ ਜੀ ਨੂੰ ਕਿ ਗੁਰੂ ਨੂੰ ਤਾਂ ਆਪਣੇ ਗਲ ਲਾਈਏ ਤਾਂ ਜੇ ਕਿਤੇ ਆਪਣੇ ਵਿੱਚ ਇਤਫਾਕ ਹੋਵੇ। ਬਾਹਰ ਕਿਸੇ ਨੂੰ ਇਤਫਾਕ ਕੇ ਦੱਸਣਾ ਕਿ ਮੈਂ ਅੱਜ ਘਰੋਂ ਕੀ ਖਾ ਆਇਆ, ਕੀ ਬਾਹਰੋਂ ਖਾ। ਕਹਿਣ ਲੱਗੇ ਕਿ ਇੱਕ ਖੂਹ ਸੀਗਾ, ਉਸ ਖੂਹ ਦੇ ਵਿੱਚ ਇੱਕ ਬੰਦਰ ਡਿੱਗਿਆ। ਆਮ ਤੌਰ ਤੇ ਲੋਕੀ ਡਰਦੇ ਸਨ ਉਸ ਕੂਏ ਦੇ ਕੋਲੋਂ, ਤੇ ਜਿਉਂ ਕੋਈ ਡੱਬਾ ਭਰਨ ਵਾਸਤੇ ਥੱਲੇ ਸੱਟੇ ਤੇ ਉਸਨੇ ਕੀ ਕਰਨਾ ਕਿ ਡੱਬਾ ਖੋਲ ਦੇਣਾ, ਰੱਸਾ ਉੱਪਰ ਆ ਜਾਣਾ ਸੀ। ਬੜੇ ਸਿਆਣੇ ਲੋਕੀ ਸਨ, ਸਿਆਣੇ ਲੋਕੀ ਉੱਥੋਂ ਕਹਿਣ ਲੱਗੇ, ਭਾਈ ਗੱਲ ਇਹ ਆ, ਅੱਜ ਇਸ ਕੂਏ ਦੇ ਵਿੱਚ ਇੱਕ ਡੱਬੇ ਕੋਈ ਚੀਜ਼ ਹੈ, ਕੋਈ ਭੂਤ ਹੈ, ਕੋਈ ਜਿੰਨ ਹੈ, ਜਿਹਦੇ ਵਿੱਚ ਜੋ ਚੀਜ਼ ਅਸੀਂ ਪਾਣੀ ਕੱਢਦੇ ਹਾਂ, ਸਾਡਾ ਡੱਬਾ ਜੋ ਹੈ, ਸਾਡੀ ਲਾਹ ਜੋ ਹੈ, ਸਾਡੀ ਰੱਸੀ ਜੋ ਹੈ, ਉਹ ਖਾਲੀ ਬਾਹਰ ਆ ਜਾਂਦੀ ਹੈ, ਸਾਡਾ ਡੱਬਾ ਬਾਹਰ ਨਹੀਂ ਆਉਂਦਾ। ਸਾਰੇ ਲੋਕੀ ਇਕੱਠੇ ਹੋ ਗਏ, ਸਾਰਿਆਂ ਨੇ ਵਿਚਾਰ ਕੀਤੀ, ਵਿਚਾਰ ਹੁੰਦਾ ਉੱਥੇ ਸਾਰੇ ਬੈਠੀ, ਸਿਆਣੇ ਲੋਕੀ ਬੈਠੇ ਕਿ ਕਹਿੰਦੇ ਤੇ ਇਹ ਕੋਈ ਜਿੰਨ ਹੈ, ਕੋਈ ਭੂਤ ਹੈ, ਕੋਈ ਐਸੀ ਗੈਬੀ ਤਾਕਤ ਹੈ ਜੋ ਇਹ ਡੱਬਾ ਖੋਲ ਲੈਂਦੀ ਹੈ, ਰੱਸਾ ਉੱਪਰ ਆ ਜਾਂਦਾ। ਕੂਆ ਬਹੁਤ ਡੂੰਘਾ ਸੀਗਾ ਤਾਂ ਕਿਤੇ ਇੱਕ ਸਿਆਣੇ ਕੋਲ ਚਲੇ ਗਏ। ਪਰਿਵਾਰ ਦੀ ਗੱਲ ਆ, ਅਸੀਂ ਪਰਿਵਾਰ ਦੀ ਗੱਲ ਕਰਦੇ ਹਾਂ। ਛੋਟੀਆਂ ਛੋਟੀਆਂ ਬੱਚੀਆਂ ਵਾਂ ਓਂਕਾਰ ਸਿੰਘ ਦੀਆਂ।
ਇਹਨਾਂ ਦਾ ਛੋਟਾ ਬੱਚਾ ਹੈ, ਪੜ੍ਹੇ ਲਿਖਿਆ ਹੈ, ਤੇ ਪੜ੍ਹਾਉਣ ਦਾ ਤਰੀਕਾ ਕੀ ਸੀ ਓਮਕਾਰ ਸਿੰਘ ਹੋਰਾਂ ਦਾ, ਕਿਵੇਂ ਇਹਨਾਂ ਨੇ ਪੜ੍ਹਾ ਕੇ ਰੱਖਿਆ। ਮੈਂ ਮੁਬਾਰਕਬਾਦ ਦਿੰਦਾ ਮੱਲੇ ਸਾਰੇ ਨੂੰ, ਕਿਤੇ ਕਿਸੇ ਨੇ ਆ ਕੇ ਕੋਈ ਮਦਦ ਨਹੀਂ ਇਹਨਾਂ ਨੇ ਕੀਤੀ ਹੋਣੀ ਜਾਂ ਮੈਂ ਖੁਦ ਨਹੀਂ ਕੀਤੀ ਹੋਣੀ ਮਦਦ, ਪਰ ਛੋਟੀ ਛੋਟੀ ਕਿਰਤ ਕਮਾਈ ਵਿੱਚੋਂ ਭਾਈ ਸਾਹਿਬ ਨੇ ਆਪਣੇ ਕਿਰਤ ਕਮਾਈ 'ਚ ਬੱਚਿਆਂ ਨੂੰ ਉੱਥੇ ਪਹੁੰਚਾ ਦਿੱਤਾ ਜਿੱਥੇ ਅਸੀਂ ਨਹੀਂ ਪਹੁੰਚਾ ਸਕਦੇ। ਬਹੁਤੇ ਸਟੇਜਾਂ ਤੇ ਆ ਕੇ ਚੜ੍ਹ ਕੇ ਵੀ ਪ੍ਰਧਾਨਗੀਆਂ ਲੈ ਕੇ ਵੀ, ਸਕੱਤਰਤਾ ਵੀ ਲੈ ਕੇ ਬਹੁਤ ਵੀ ਕਰ, ਅਸੀਂ ਵੀ ਕਰ ਸਕਦੇ ਹਾਂ। ਮੁਬਾਰਕਬਾਦ ਦਿੰਦੇ ਹਾਂ ਉਹਨਾਂ ਨੂੰ ਪਰਿਵਾਰ ਨੂੰ। ਕਹਿਣ ਲੱਗੇ ਸਿਆਣੇ ਕੋਲ ਪੁੱਛਿਆ, ਸਿਆਣਾ ਕਹਿੰਦਾ ਇਹਦੇ ਵਿੱਚ ਉਤਰਨਾ ਪਏਗਾ। कहते हैं लहरों से लड़ा करते हैं समुंदर में उतर कर, साहिल पर खड़ा होकर तमाशा नहीं देखते। ਕਿਤੇ ਤਮਾਸ਼ਾ ਨਾ ਦੇਖੋ, ਖੂਹੇ ਦੇ ਖੂਹ ਦੇ ਕਾਸੇ ਪਾਸੇ ਖੜੇ ਹੋ ਕੇ ਵਿੱਚ ਉਤਰੋ। ਉਹਨੇ ਕਿਹਾ ਉਤਰੇ ਕੌਣਗਾ? ਤੁਸੀਂ ਸਿਆਣੇ, ਤੁਸੀਂ ਉਤਰੋ, ਮੈਂ ਉਤਰ ਜਾਵਾਂਗਾ। ਆ ਠੀਕ ਹੈ। ਉਹਨੇ ਇੱਕ ਸ਼ਰਤ ਰੱਖ ਦਿੱਤੀ ਕਿ ਇਹ ਸ਼ਰਤ ਸਾਰੇ ਪਰਿਵਾਰਾਂ ਨੂੰ, ਸਾਰੀ ਬੈਠੀ ਸੰਗਤ ਨੂੰ ਮੰਨਣੀ ਚਾਹੀਦੀ। ਇੱਕ ਸ਼ਰਤ ਕੀ? ਉਹਨੇ ਇੱਕ ਸ਼ਰਤ ਰੱਖ ਦਿੱਤੀ ਕਿ ਮੇਰਾ ਇੱਕ ਭਰਾ ਨਾਰਾਜ਼ ਹੈ, ਸਾਰੇ ਰਲ ਕੇ ਜਾਓ, ਮੇਰੇ ਭਰਾ ਨੂੰ ਰਾਜੀ ਕਰੋ, ਰੱਸਾ ਉਹ ਫੜੇਗਾ। ਇਹ ਪਰਿਵਾਰ ਦੀ ਗੱਲ ਹੈ ਕਿਸੇ ਦੀ। ਮਤ ਜਾਣਿਓ ਕਿ ਕੋਈ ਦੋਸਤ ਆ ਕੇ, ਕੋਈ ਆ ਕੇ ਵੱਡਾ ਭਾਰਾ ਦੋਸਤ ਬਣਾ ਦਿੱਤਾ ਪੰਜਾਬ ਦਾ ਆ ਕੇ ਤਾਂ ਮੈਨੂੰ ਖਿੱਚ ਕੇ ਬਾਹਰ ਕੱਢੇਗਾ, ਨਹੀਂ ਕੱਢਣ ਵਾਲਾ। ਉਹ ਸਾਰੀ ਸੰਗਤ ਟੁਰ ਗਈ ਉਹਦੇ ਭਰਾ ਦੇ ਕਰਕੇ ਵੀ ਗੱਲ ਇਹ ਆ, ਇਸ ਕੂਏ ਤੋਂ ਅਸੀਂ ਮਹੀਨਾ ਹੋਇਆ ਪਾਣੀ ਨਹੀਂ ਭਰਿਆ, ਸਾਰਾ ਨਹੀਂ ਕੱਢਿਆ, ਅੱਜ ਤੇਰਾ ਭਰਾ ਭਰਾ ਤਿਆਰ ਹੋ ਗਿਆ ਕੂਏ ਦੇ ਵਿੱਚ ਜਾਣ ਵਾਸਤੇ, ਪਰ ਉਸਨੇ ਸ਼ਰਤ ਰੱਖ ਲਈ ਤੁਸੀਂ ਨਾਰਾਜ਼ ਹੋ ਗਏ। ਕਿ ਨਾਰਾਜ਼ਗੀ ਦਾ ਇੱਕ ਫਿਤਨਾ ਹੈ ਕਿ ਮੰਨਦਾ ਕੋਈ, ਤੂੰ ਚੱਲ ਜਾ ਕੇ ਸੇ ਰਸਤਾ ਫੜ, ਤੂੰ ਰੱਸਾ ਫੜ ਜਾ ਕੇ ਤੇ ਕਰ। ਉਹਨੇ ਕਿਹਾ ਚੱਲ ਠੀਕ ਹੈ, ਅਗਰ ਇਸ ਇਸ ਇੱਕ ਲੁਕਾਈ ਦੀ ਆਪ- ਆਪਦਾ ਵਿੱਚ ਮੇਰੇ ਭਰਾ ਦੇ ਨਾਲ ਮੰਨਣ ਜਾਵਾਂਗਾ। ਜਿਸ ਕੋ ਭਰਾ ਕੋਲ ਕੋਲ ਗਿਆ, ਭਰਾ ਦੇ ਨਾਲ ਬੈਠਿਆ, ਭਰਾ ਨੂੰ ਕਹਿ ਦਿੱਤਾ ਵੀ ਗੱਲ ਇਹ ਹੈ ਕਿ ਰੱਸਾ ਤੂੰ ਬੰਨਣਾ। ਦੇਖੋ ਕਿਤਨੀ ਸੋਚ ਹੈ। ਆਮ ਤੌਰ ਕਹਿੰਦੇ ਆ ਕਿ ਸੋਨਾ ਜੋ ਹੁੰਦਾ ਹੈ ਉਹ ਭਰਾ ਹੁੰਦਾ ਹੈ, ਹੀਰਾ ਜੋ ਹੁੰਦਾ ਦੋਸਤ ਹੁੰਦਾ ਹੈ। ਸੋਨਾ ਜੋ ਹੁੰਦਾ ਉਹ ਗਲ ਕੇ ਤੋਂ ਜੁੜ ਵੀ ਜਾਂਦਾ ਹੈ, ਤਾਂ ਹੀਰਾ ਇੱਕ ਟੁੱਟ ਗਿਆ ਇੱਕ ਵਾਰੀ, ਉਹ ਜੁੜਦਾ ਨਹੀਂ। ਇਹ ਕਹਾਵਤਾਂ ਵਾਲ ਕਿਸੇ ਦੀਆਂ। ਕਹਿਣ ਲੱਗੇ ਜਦੋਂ ਸਮੁੰਦਰ ਦੇ ਉਤਰਿਆ, ਉਸ ਖੂਹ ਦੇ ਵਿੱਚ ਉਤਰਿਆ, ਲੋਕਾਂ ਨੇ ਬੜੇ ਬ੍ਰੈਡ ਬਰੂਡ ਸੱਟੇ, ਬੜਾ ਕੁਝ ਸੱਟਿਆ। ਮਹੀਨੇ ਵਿੱਚ ਉਹ ਬੰਦਾ ਵੱਡਾ ਹੋ ਗਿਆ, ਪਲ ਗਿਆ। ਉਹਨੇ ਛਲਾਂਗ ਮਾਰ ਕੇ ਉਹਦੇ ਮੋਢੇ ਤੇ ਖੜਾ ਹੋ ਗਿਆ। ਉਹਨੇ ਕਿਹਾ ਖਿੱਚੋ ਬਈ ਮੈਨੂੰ ਉੱਪਰ। ਜਿਸ ਕੋ ਖਿੱਚ ਕੇ ਉਹਨੂੰ ਉੱਪਰ ਲੈ ਗਏ, ਲੈ ਕੇ ਉੱਪਰ ਤੇ ਬੰਦਰ ਨੇ ਕਿ ਲੋਕੀ ਸਾਰੇ ਇਕੱਠੇ ਆ ਨਾ, ਇਹ ਮੈਨੂੰ ਮਾਰਨਗੇ। ਉਹਨੇ ਛਲਾਂਗ ਹੀ ਉਹਨਾਂ ਲੋਕਾਂ ਤੇ ਮਾਰ ਦਿੱਤੀ। ਗਰਾਂ ਸਾਰਾ ਨੱਠ ਗਿਆ, ਭਰਾ ਉੱਥੇ ਖੜਾ ਰਿਹਾ। ਉਹਨਾਂ ਨੇ ਕਿਹਾ ਸੀ ਨਾ, ਅਗਰ ਤੁਸੀਂ ਗਰਾਂ ਸਾਰਾ ਨੱਠ ਗਿਆ ਤਾਂ ਜਿੰਨ ਸਾਡੇ ਤੇ ਚੜ ਗਿਆ, ਅੱਜ ਮਰ ਗਿਆ ਸੀ। ਇਤਨਾ ਬੜਾ ਕੀ ਚੀਜ਼ ਹੈ। ਪਰ ਉਹਦਾ ਭਰਾ ਜਿਹੜਾ ਸੀ ਨਾ, ਉਹ ਉੱਥੇ ਖੜਾ ਹੋ ਕੇ ਉਸਨੇ ਕਹਿ ਦਿੱਤਾ ਕਿ ਬਈ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਇਹ ਘਰ ਦੀਆਂ ਗੱਲਾਂ ਘਰ ਵਿੱਚ ਹਨ। ਅਸੀਂ ਸਾਰੇ ਲੋਕੀ ਜੇ ਪਰਿਵਾਰ ਇੱਕ ਪਰਿਵਾਰ ਦੇ ਹਾਂ, ਪਰਿਵਾਰ ਨੂੰ ਸਜਾਉਣ ਦੀ ਨਜਿੱਠਣ ਲਈ ਹਰ ਮਨੁੱਖ ਨੂੰ ਅੱਗੇ ਤਤਪਰ ਹੋਣਾ ਚਾਹੀਦਾ ਹੈ। ਇਹ ਨਹੀਂ ਹੁੰਦਾ ਕਿ ਅਸੀਂ ਇੱਥੇ ਖੜੇ ਹੋ ਜਾਈਏ, ਖੜੇ ਹੋ ਕੇ ਕੁਝ ਗੱਲਾਂ ਸੁਣਾ ਕੇ ਚਲੇ ਜਾਈਏ ਤੇ ਕਿਸੇ ਨੂੰ ਕਹਿ ਦਈਏ ਕਿ ਤੇਰਾ ਸਭ ਕੁਝ ਸੜ ਗਿਆ, ਤੇਰਾ ਸਭ ਕੁਝ ਖਤਮ ਹੋ ਗਿਆ। ਪਰ ਜਦ ਭਰਾ ਕੋਲ ਆਏਗਾ, ਜਦ ਪਰਿਵਾਰ ਦਾ ਭਤਰੀਆ ਕੋਲ ਆਏਗਾ, ਭਤਰੀਆ ਕੋਲ ਖੜਾ ਹੋਏਗਾ, ਉਹ ਕਹੇਗਾ, ਕੀ ਸੜਿਆ ਬਈ ਤੇਰਾ, ਤੂੰ ਬਚ ਗਿਆ ਹੈ ਬਾਈ, ਚਾਚਾ ਤੂੰ ਬਚ ਗਿਆ ਯਾਰ, ਤੂੰ ਬਚਣ ਦਾ ਸਭ ਕੁਝ ਠੀਕ ਹੋ ਜਾਣਾ ਸੀਗਾ। ਆਓ ਇਸ ਪਰਿਵਾਰ ਦੀ ਮੈਂ ਤਾਂ ਕਾ ਗੱਲ ਕਰ ਦੇਵਾਂ ਕਿ ਇੱਕ ਛੋਟੇ ਜਿਹੇ ਵਿਵਸਾਏ ਤੋਂ ਇਤਨੇ ਪਰਿਵਾਰ ਨੂੰ ਪਾਲਣਾ, ਇਤਨੇ ਪਰਿਵਾਰ ਨੂੰ ਬਣਾਉਣਾ, ਮੇਰੇ ਖਿਆਲ ਪਰਮਾਤਮਾ ਦੀ ਬੜੀ ਦਇਆ ਹੈ। ਆਪ ਜੀ ਸਾਰੇ ਅੱਜ ਤੋਂ ਬਾਅਦ ਇਹ ਸੋਚਣਾ, ਇਹਨਾਂ ਬੱਚੀਆਂ ਦੇ ਸਾਰਿਆਂ ਨੇ ਹੱਥ ਰੱਖਣਾ ਹੈ, ਇਸ ਬੇਟੇ ਤੇ ਵੀ ਹੱਥ ਰੱਖਣਾ। ਇਹਨੇ ਇੰਜੀਨੀਅਰ ਕਰਦਾ ਹੈ ਬੇਟਾ, ਮੇਰਾ ਬੇਟਾ ਨਹੀਂ ਇੰਜੀਨੀਅਰ ਕਰਦਾ, ਬੇਟਾ ਇੰਜੀਨੀਅਰ ਵੀ ਕਰਦਾ ਹੈ, ਬੇਟੀ ਨੇ ਦੀ ਉੱਥੇ ਲੱਗੀ ਦੀ ਹੈ ਤਹਿਸੀਲ ਦੇ, ਦੂਜੀ ਬੇਟੀ ਯੂਪੀ, ਔਰ ਬੜੇ ਅੱਛੇ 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 ਤਰੀਕੇ ਦੇ ਨਾਲ ਪਰਿਵਾਰ ਦੇ ਵਿੱਚ ਜੁੜੇ ਨੇ। ਪਰਮਾਤਮਾ ਇਸੇ ਤਰੀਕੇ ਨਾਲ ਜੁੜੇ ਰੱਖਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਰਦਾਰ ਸੁਰਜਨ ਸਿੰਘ ਜੀ, ਜਿਨ੍ਹਾਂ ਪਾਸੋਂ ਆਪ ਜੀ ਨੇ ਵਡਮੁੱਲੇ ਵਿਚਾਰ ਸ਼ਾਮਿਲ ਕੀਤੇ ਹਨ। ਮੈਂ ਹੁਣ ਬੇਨਤੀ ਕਰਾਂਗਾ ਭਾਈ ਸਾਹਿਬ ਭਾਈ ਨਾਰ ਸਿੰਘ ਜੀ ਨੂੰ, ਜੋ ਕਿ ਬਹੁਤ ਹੀ ਵੱਡੇ ਕਥਾਵਾਚਕ ਹਨ। ਬਚਪਨ ਦੇ ਵਿੱਚ ਹੀ ਅਸੀਂ ਇਹਨਾਂ ਦੇ ਕਥਾ ਸੁਣਦੇ ਸਾਂ, ਗੁਰੂ ਘਰ ਦੇ ਨਾਲ ਜੁੜੇ।